तस्करों के खिलाफ एक्शन शुरू हुआ है। लुधियाना में कल एक ड्रग तस्कर के प्रॉपर्टी बुलडोजर चलाया गया है, कैसे देखते हो फिर इस एक्शन को?
ਨਹੀਂ ਦੇਖੋ, ਜਿਹੜਾ ਵੀ ਕੋਈ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਕੋਈ ਵੀ ਹੋਵੇ, ਚਾਹੇ ਕੋਈ ਕਿਸੇ ਨਾਲ ਕੋਈ ਪੱਖਪਾਤ ਕੀਤਾ ਜਾਊਗਾ। ਜਿਹੜਾ ਨਸ਼ੇ ਦਾ ਕੋਈ ਵਪਾਰ ਕਰੂਗਾ, ਚਾਹੇ ਉਹ ਛੋਟੀ ਮੱਛੀ ਆ ਚਾਹੇ ਵੱਡੀ ਮੱਛੀ ਆ, ਕੋਈ ਨਹੀਂ ਬਖਸ਼ਿਆ ਜਾਊਗਾ। ਔਰ ਮੈਂ ਤਾਂ ਸਗੋਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਸੀ ਵੀ ਸਾਨੂੰ ਚਾਹੀਦਾ ਕਿ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਅਸੀਂ ਸਾਰੇ ਇਕੱਠੇ ਹੋ ਕੇ ਕਿ ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰਦਾ ਉਹਦਾ ਮਕਾਨ ਆ ਜਿਹੜਾ ਢਹਿ ਢੇਰੀ ਕੀਤਾ ਜਾਵੇ, ਔਰ ਜਿਹੜਾ ਕੋਈ ਉਹਦੀ ਜ਼ਮਾਨਤ ਕਰਾਉਂਦਾ ਉਹ ਤੇ ਵੀ ਜਿਹੜਾ ਸਖਤ ਐਕਸ਼ਨ ਹੈ ਜਿਹੜਾ।
ਪ੍ਰਤਾਪ ਬਾਜਵਾ ਫੇਰ ਕਹਿ ਰਹੇ ਨੇ 32 ਐਮਐਲਏ, ਕਾਂਗਰਸ ਦੇ ਐਮਐਲਏ ਕਹਿੰਦੇ ਸਾਨੂੰ ਨਹੀਂ ਪਤਾ, ਪ੍ਰਤਾਪ ਬਾਜਵਾ ਨੂੰ ਪਤਾ ਹੋਣਾ।
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਲੱਗਦਾ ਹੈ ਵੀ ਆਹ 2 ਸਾਲਾਂ ਦੇ ਵਿੱਚ ਜਿਹੜੇ aam aadmi party ਦੇ ਆਹ ਸਰਕਾਰ ਦਾ ਪਲਾਨ ਹੈ ਜਿਹੜਾ, ਇਹਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ 12 13 ਹੈਗੇ ਨੇ, ਉਹ 12 13 ਵੀ aam aadmi party ਕੰਨੀ ਆ ਜਾਣੇ, ਮੇਰੇ ਤੋਂ ਲਿਖਾ ਕੇ ਲੈ ਲਓ।
ਤੁਸੀਂ ਲੈ ਲਓਗੇ?
ਮੈਂ ਆਉਣਗੇ, ਇਹਨਾਂ ਨੂੰ ਹੋਰ ਇਹਨਾਂ ਵਾਸਤੇ ਰੱਖਿਆ ਕੀ ਹੈ?
ਅੱਛਾ, ਯੂਪੀ ਦੀ ਤਰਜ਼ ਤੇ ਕੰਮ ਕਰ ਰਹੇ ਹੋ, ਬੁਲਡੋਜ਼ਰ ਚੱਲਣ ਲੱਗ ਗਏ?
ਨਹੀਂ ਦੇਖੋ, ਮੈਂ ਵਧੀਆ ਕਹਿੰਦਾ ਵੀ ਯੂਪੀ ਮਾਡਲ ਜਾਂ ਕੀ ਗੱਲਬਾਤ ਹੈ।
ਮਾਡਲ
ਸਾਡਾ ਮਕਸਦ ਇਹ ਹੈ, ਅੱਜ ਨਸ਼ੇ ਤੇ ਜਿਹਦਾ ਵੀ ਬੱਚਾ ਲੱਗ ਗਿਆ ਉਹਦੀ ਪੀੜ੍ਹੀ ਖਤਮ ਹੋ ਗਈ, ਕਿਉਂਕਿ ਉਹ ਬੱਚੇ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਉਹਨੇ ਆਪਦਾ ਘਰ ਦਾ ਸਮਾਨ ਜਾਂ ਉਹਨੇ ਬਾਹਰੋਂ ਕਿਸੇ ਦੇ ਚੋਰੀ ਚਕਾਰੀ ਕਰਕੇ ਉਹਨੇ ਨਸ਼ੇ ਦੀ ਪੂਰਤੀ ਵਾਸਤੇ ਹਰ ਇੱਕ ਹੀਲਾ ਵਸੀਲਾ ਕਰਨਾ। ਸੋ ਇਸ ਕਰਕੇ ਇਹਨਾਂ ਜਿਹੜੀਆਂ ਇਹ ਗੰਦੀਆਂ ਮੱਛੀਆਂ ਨੇ ਉਹਨਾਂ ਤੇ ਲਗਾਮ ਲਾਉਣ ਦੀ ਲੋੜ ਹੈ, ਉਹਨੂੰ ਸਰਕਾਰ ਵਧੀਆ ਤਰੀਕੇ ਨਾਲ ਜਿਹੜਾ ਲੱਗੀ।
ਠੀਕ ਹੈ ਜੀ। तस्करों के खिलाफ एक्शन शुरू हुआ है। लुधियाना में कल एक ड्रग तस्कर के प्रॉपर्टी बुलडोजर चलाया गया है, कैसे देखते हो फिर इस एक्शन को?
ਨਹੀਂ ਦੇਖੋ, ਜਿਹੜਾ ਵੀ ਕੋਈ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਕੋਈ ਵੀ ਹੋਵੇ, ਚਾਹੇ ਕੋਈ ਕਿਸੇ ਨਾਲ ਕੋਈ ਪੱਖਪਾਤ ਕੀਤਾ ਜਾਊਗਾ। ਜਿਹੜਾ ਨਸ਼ੇ ਦਾ ਕੋਈ ਵਪਾਰ ਕਰੂਗਾ, ਚਾਹੇ ਉਹ ਛੋਟੀ ਮੱਛੀ ਆ ਚਾਹੇ ਵੱਡੀ ਮੱਛੀ ਆ, ਕੋਈ ਨਹੀਂ ਬਖਸ਼ਿਆ ਜਾਊਗਾ। ਔਰ ਮੈਂ ਤਾਂ ਸਗੋਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਸੀ ਵੀ ਸਾਨੂੰ ਚਾਹੀਦਾ ਕਿ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਅਸੀਂ ਸਾਰੇ ਇਕੱਠੇ ਹੋ ਕੇ ਕਿ ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰਦਾ ਉਹਦਾ ਮਕਾਨ ਆ ਜਿਹੜਾ ਢਹਿ ਢੇਰੀ ਕੀਤਾ ਜਾਵੇ, ਔਰ ਜਿਹੜਾ ਕੋਈ ਉਹਦੀ ਜ਼ਮਾਨਤ ਕਰਾਉਂਦਾ ਉਹ ਤੇ ਵੀ ਜਿਹੜਾ ਸਖਤ ਐਕਸ਼ਨ ਹੈ ਜਿਹੜਾ।
ਪ੍ਰਤਾਪ ਬਾਜਵਾ ਫੇਰ ਕਹਿ ਰਹੇ ਨੇ 32 ਐਮਐਲਏ, ਕਾਂਗਰਸ ਦੇ ਐਮਐਲਏ ਕਹਿੰਦੇ ਸਾਨੂੰ ਨਹੀਂ ਪਤਾ, ਪ੍ਰਤਾਪ ਬਾਜਵਾ ਨੂੰ ਪਤਾ ਹੋਣਾ।
ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਲੱਗਦਾ ਹੈ ਵੀ ਆਹ 2 ਸਾਲਾਂ ਦੇ ਵਿੱਚ ਜਿਹੜੇ aam aadmi party ਦੇ ਆਹ ਸਰਕਾਰ ਦਾ ਪਲਾਨ ਹੈ ਜਿਹੜਾ, ਇਹਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ 12 13 ਹੈਗੇ ਨੇ, ਉਹ 12 13 ਵੀ aam aadmi party ਕੰਨੀ ਆ ਜਾਣੇ, ਮੇਰੇ ਤੋਂ ਲਿਖਾ ਕੇ ਲੈ ਲਓ।
ਤੁਸੀਂ ਲੈ ਲਓਗੇ?
ਮੈਂ ਆਉਣਗੇ, ਇਹਨਾਂ ਨੂੰ ਹੋਰ ਇਹਨਾਂ ਵਾਸਤੇ ਰੱਖਿਆ ਕੀ ਹੈ?
ਅੱਛਾ, ਯੂਪੀ ਦੀ ਤਰਜ਼ ਤੇ ਕੰਮ ਕਰ ਰਹੇ ਹੋ, ਬੁਲਡੋਜ਼ਰ ਚੱਲਣ ਲੱਗ ਗਏ?
ਨਹੀਂ ਦੇਖੋ, ਮੈਂ ਸਰ ਕੈਮਰਾ ਫੇਸ ਕਹਿੰਦਾ ਵੀ ਯੂਪੀ ਮਾਡਲ ਜਾਂ ਕੀ ਗੱਲਬਾਤ ਹੈ।
ਮਾਡਲ ਵਧੀਆ
ਸਾਡਾ ਮਕਸਦ ਇਹ ਹੈ, ਅੱਜ ਨਸ਼ੇ ਤੇ ਜਿਹਦਾ ਵੀ ਬੱਚਾ ਲੱਗ ਗਿਆ ਉਹਦੀ ਪੀੜ੍ਹੀ ਖਤਮ ਹੋ ਗਈ, ਕਿਉਂਕਿ ਉਹ ਬੱਚੇ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਉਹਨੇ ਆਪਦਾ ਘਰ ਦਾ ਸਮਾਨ ਜਾਂ ਉਹਨੇ ਬਾਹਰੋਂ ਕਿਸੇ ਦੇ ਚੋਰੀ ਚਕਾਰੀ ਕਰਕੇ ਉਹਨੇ ਨਸ਼ੇ ਦੀ ਪੂਰਤੀ ਵਾਸਤੇ ਹਰ ਇੱਕ ਹੀਲਾ ਵਸੀਲਾ ਕਰਨਾ। ਸੋ ਇਸ ਕਰਕੇ ਇਹਨਾਂ ਜਿਹੜੀਆਂ ਇਹ ਗੰਦੀਆਂ ਮੱਛੀਆਂ ਨੇ ਉਹਨਾਂ ਤੇ ਲਗਾਮ ਲਾਉਣ ਦੀ ਲੋੜ ਹੈ, ਉਹਨੂੰ ਸਰਕਾਰ ਵਧੀਆ ਤਰੀਕੇ ਨਾਲ ਜਿਹੜਾ ਲੱਗੀ।
ਠੀਕ ਹੈ ਜੀ।